ਅੱਜ ਆਪਾਂ ਜਿਹੜਾ ਤੁਹਾਨੂੰ ਟਰੈਕਟਰ ਦਿਖਾਉਣਾ Massey ferguson, ਇਹ ਟਰੈਕਟਰ ਨੂੰ ਨਾ ਇੱਧਰ ਵਾਲਾ ਟਰੈਕਟਰ ਨਾ ਸਮਝ ਲਿਓ, ਇਹ made in UK ਆ। ਕੱਲਾ made in UK ਵੀ ਨਹੀਂ, ਇੱਕ ਹਿਸਾਬ ਦਾ ਨਾ ਉਧਰੋਂ ਹੀ ਆਇਆ ਸਾਰਾ ਹੀ। ਤੇ ਆਪਾਂ ਜ਼ਿਆਦਾ ਜਾਣਕਾਰੀ ਕਰਨ ਵੀਰਾ ਤੇ ਜੀਵਨ ਵੀਰਾ, ਆਪਾਂ ਵੀਰੇ ਹੁਣਾਂ ਤੋਂ ਲਵਾਂਗੇ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਵੀਰ ਜੀ, ਇਹ ਟਰੈਕਟਰ ਆਪਣਾ ਜਿਵੇਂ ਵੀਰਾਂ ਦਾ ਪਹਿਲਾਂ ਤਾਂ ਵਹਿਮ ਇਹ ਵਹਿਮ ਜਾਂ ਸ਼ੰਕਾ ਇਹ ਕੱਢੀਏ ਵੀ ਇਹ ਟਰੈਕਟਰ ਸੈਂਬਲ ਇੱਥੇ ਆ ਕੇ ਹੋਇਆ ਜਾਂ ਉਧਰੋਂ ਹੀ ਇਦਾਂ ਆਇਆ?
ਨਹੀਂ ਜੀ, ਇਹ ਟਰੈਕਟਰ ਉਧਰੋਂ ਸਾਰਾ ਰੈਡੀ ਹੋ ਕੇ ਹੀ ਉਧਰੋਂ ਆਇਆ।
ਵੀ ਇਦਾਂ ਹੀ ਆਇਆ ਸੀ ਜਿੱਦਾਂ ਆਪਾਂ ਦੇਖ ਰਹੇ ਹਾਂ, ਸਾਰਾ ਬਣਿਆ ਬਣਾਇਆ।
ਜਿੱਦਾਂ ਦੇਖ ਰਹੇ ਆ ਤੁਸੀਂ ਜੀ, ਇੱਦਾਂ ਹੀ ਬਣਿਆ ਬਣਾਇਆ ਆਇਆ ਟਰੈਕਟਰ ਇਹ ਬਾਹਰੋਂ।
ਠੀਕ ਆ, ਕਿਉਂਕਿ ਨਾ ਦੱਸਾਂ ਉਹੀ ਗੱਲ ਆ ਜਾਂਦੀ ਵੀ ਜਿਹੜੇ ਹੁਣ ਵਾਲੇ ਟਰੈਕਟਰ ਆ, ਆ ਜਾਓ ਵੀਰੇ, ਉਹ ਆਪਣੇ ਹੁਣ ਆਉਂਦੇ ਆ ਵੀ ਇੱਧਰ ਆ ਕੇ ਸੈਂਬਲ ਹੋ ਜਾਂਦੇ ਆ।
ਇੱਧਰ ਆ ਕੇ ਅਸੈਂਬਲ ਹੋ ਜਾਂਦੇ, ਇੰਜਣ ਉਧਰੋਂ ਆ ਜਾਂਦੇ।
ਹਾਂ ਹਾਂ ਹਾਂ, ਹਾਲੈਂਡ ਦਾ ਲਾ ਲਓ।
ਇੱਦਾਂ ਜੌਨ ਡੀਅਰ ਦਾ ਲਾ ਲਓ, ਹਾਲੈਂਡ ਦਾ ਲਾ ਲਓ, ਇਹ ਸਾਰੇ ਪਾਰਟਸ ਉਧਰੋਂ ਆ ਜਾਣੇ ਆ ਇਹਨਾਂ ਦੇ, ਪਰ ਅਸੈਂਬਲ ਇੱਥੇ ਹੁੰਦੇ ਆ ਕੇ।
ਹਾਂ ਹਾਂ, ਤੇ ਇਹ ਮਤਲਬ ਸਾਰਾ ਜੁੜਿਆ ਜੁੜਾਇਆ ਉਧਰੋਂ ਇਦਾਂ ਹੀ ਆਇਆ।
ਹਾਂਜੀ, ਇਹ ਇੱਦਾਂ ਹੀ ਆਉਂਦਾ ਜੀ ਜੁੜਿਆ, ਇਹ ਐਨ ਕੰਪਲੀਟ ਆਉਂਦਾ ਸੀਗਾ ਜੀ।
ਇਹ ਕਿੰਨਾ ਮਾਡਲ ਆ ਵੀਰੇ?
ਇਹ ਬਹੱਤਰ ਮਾਡਲ ਆ ਜੀ।
ਬਹੱਤਰ ਮਾਡਲ।
ਹਾਂਜੀ
ਠੀਕ ਆ ਵੀਰੇ। ਤੇ ਇਹਨੂੰ ਮਤਲਬ ਇੱਕ ਵਾਰੀ ਤੁਸੀਂ ਕਰਿਆ ਇਹਨੂੰ ਰੀਸਟੋਰ ਜਾਂ?
ਹਾਂਜੀ ਜੀ, ਇਹ ਆਪਾਂ ਟਰੈਕਟਰ ਲਿਆ ਸੀਗਾ ਕਿਸੇ ਵੀਰਾਂ ਤੋਂ, ਉਹਨਾਂ ਦਾ ਜੀ, ਸਾਰੇ ਐਨ ਆਰ ਆਈ ਵੀਰ ਆ ਉਹ, ਉਹਨਾਂ ਦੇ ਟਰੈਕਟਰ ਖੜਾ ਸੀ।
ਅੱਛਾ ਜੀ, ਠੀਕ ਆ ਵੀਰੇ, ਠੀਕ ਆ ਜੀ।
ਸਾਨੂੰ ਇਹ ਟਰੈਕਟਰ ਉਹਨਾਂ ਨੇ ਕੋਈ ਮੋਡੀਫਿਕੇਸ਼ਨ ਤੋਂ ਬਿਨਾਂ ਉਹਨਾਂ ਨੇ ਸਾਨੂੰ ਸਾਢੇ ਚਾਰ ਲੱਖ ਦੇ ਲਾਗੇ ਟਰੈਕਟਰ ਦਿੱਤਾ ਜੀ।
ਸਾਢੇ ਚਾਰ ਲੱਖ ਦਾ।
ਹਾਂਜੀ, ਇਸ ਟਰੈਕਟਰ ਦੀ ਡਿਮਾਂਡ ਬਹੁਤ ਆ, ਬਹੁਤ ਘੱਟ ਮਿਲੂਗਾ ਜੀ, ਬਹੁਤ ਘੱਟ ਤੁਹਾਨੂੰ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਮੈਂ ਲਾਸਟ ਵੀਡੀਓ ਪਾਈ ਸੀ, ਵੀਰਾਂ ਨੂੰ ਪਤਾ ਹੀ ਹੋਣਾ ਉਹਦਾ ਕਿੰਨਾ ਰੇਟ ਲੱਗਾ ਸੀ, ਕੀ ਸਿਸਟਮ, ਸਾਰੇ ਵੀਰਾਂ ਨੂੰ ਪਤਾ ਹੀ ਆ ਉਹ ਤਾਂ।
ਹਾਂਜੀ ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਲਿਆ ਕੇ ਤੁਸੀਂ ਕੀ ਇਹਦੇ ਚ ਮੋਡੀਫਿਕੇਸ਼ਨ ਕਿੰਨੀ ਕੁ ਕਰੀ ਆ ਵੀਰੇ?
ਮੋਡੀਫਾਈ ਇਹ 'ਚ ਭਾਜੀ ਕਾਫੀ ਜ਼ਿਆਦਾ ਚੇਂਜਿਸ ਹੋ ਗਏ, ਕਰ ਲਓ ਕਿ ਰੰਗ ਕਰਾਇਆ ਇਹਨੂੰ ਪਹਿਲਾਂ, ਇਹਦਾ ਆਪਾਂ ਪਾਵਰ ਸਟੀਅਰਿੰਗ ਕਰਾਇਆ
ਓਕੇ,
ਪਾਵਰ ਸਟੀਅਰਿੰਗ ਕਰਾਇਆ ਭਾਜੀ ਇਹਨੂੰ।
ਇਹਨੂੰ।
ਠੀਕ ਆ ਵੀਰੇ।
ਹਾਂਜੀ, ਤੇ ਹੋਰ ਇਹਦਾ ਕਹਿ ਲਓ ਕਿ
ਤੇ ਲੋਗੋ ਵਗੈਰਾ?
ਲੋਗੋ ਵਗੈਰਾ ਭਾਜੀ ਸਾਰੇ ਇਹਦੇ ਇੰਗਲੈਂਡ ਤੋਂ ਮੰਗਾਏ, ਸਾਰੇ ਇੰਗਲੈਂਡ 'ਚੋਂ।
ਅੱਛਾ, ਇਹ ਇੰਗਲੈਂਡ ਚੋਂ ਹੀ ਆ?
ਇਹਦੀਆਂ ਲਾਈਟਾਂ ਹੋਈਆਂ ਸਾਰੀਆਂ, ਮੀਟਰ ਇਹਦੇ ਹੋ ਗਏ, ਉਹ ਸਾਰੇ ਯੂਕੇ ਚੋਂ ਆਏ ਆ।
ਹਾਂਜੀ, ਉਹ ਵੀ ਯੂਕੇ ਆ।
made in UK ਹੀ ਆ ਭਾਜੀ ਸਾਰਾ ਇਹਦਾ।
ਹਾਂਜੀ
ਠੀਕ ਆ, ਇਹਨਾਂ ਨੂੰ ਵਿਖਾ ਵੀ ਦੇ ਇੱਕ ਵਾਰੀ ਉੱਤੋਂ। ਤੇ ਆਹ ਵਾਲੇ ਲੋਗੋ ਹੋ ਗਏ, ਮੀਟਰ ਹੋ ਗਏ, ਇਹ ਉਧਰੋਂ ਫਿਰ ਇੰਪੋਰਟ ਵੀਰੇ ਆਪਣੇ ਸੌਖੇ ਮਿਲ ਜਾਂਦੇ ਆ?
ਹਾਂਜੀ,
ਹਾਂਜੀ ਭਾਜੀ, ਉਧਰੋਂ ਇਹਦਾ ਸਮਾਨ ਮਿਲੀ ਜਾਂਦਾ।
ਠੀਕ ਆ ਵੀਰੇ।
ਆਰਾਮ ਨਾਲ ਮਿਲ ਜਾਂਦਾ ਸਾਰਾ ਕੁਝ ਭਾਜੀ ਉੱਧਰੋਂ।
ਤੇ ਇਹਦਾ ਇੰਜਣ ਵੀਰੇ ਨਾਲ ਦਾ ਹੀ ਆ ਕਿ ਰਿਪੇਅਰ ਕਰਾਇਆ ਇੱਕ?
ਰਿਪੇਅਰ ਕੀਤਾ ਭਾਜੀ ਦੁਬਾਰਾ, ਹਾਂਜੀ, ਫੁੱਲ ਇੰਜਨ ਕਰਾਇਆ ਇਹ ਇੱਕ ਵਾਰੀ।
ਰਿਪੇਅਰ ਹੋਇਆ। ਠੀਕ ਆ ਵੀਰੇ, ਠੀਕ।
ਹਾਂਜੀ,
ਇਹਦਾ ਪੰਪ ਭਾਜੀ ਕਿੱਥੇ ਆ? ਉਹ ਨਹੀਂ ਦਿਖਦਾ।
ਆਹ ਦੇਖੋ ਭਾਜੀ ਪੰਪ ਇਹਦਾ।
ਭਾਜੀ ਰੂਟਰ ਪੰਪ ਚ ਆਏ ਆ ਇਹ।
ਅੱਛਾ, ਇਹ ਉਹਨਾਂ ਸਮੇਂ 'ਚ ਰੂਟਰ ਪੰਪ ਆ ਗਏ ਸੀ
ਹਾਂਜੀ ਹਾਂਜੀ ਭਾਜੀ, ਇਹ ਬਾਹਰੋਂ ਇੰਪੋਰਟ ਹੋਏ ਕਰਕੇ ਉਧਰੋਂ ਰੂਟਰ ਹੀ ਆਏ ਭਾਜੀ।
ਹਾਂਜੀ, ਬਾਹਰੋਂ ਆ ਭਾਜੀ
ਤੁਸੀਂ
ਬਾਹਰ, ਫਿਰ ਜ਼ਿਆਦਾ ਰੂਟਰ ਹੀ ਚੱਲਦੇ ਹੋਣਗੇ।
ਰੂਟਰ ਭਾਜੀ ਜ਼ਿਆਦਾ ਰੂ
ਸ਼ਾਇਦ ਤੁਸੀਂ ਦੇਖਿਆ ਵੀ ਹੋਵੇ ਐਂਟਰ ਚਾਰ ਸੌ ਚੁਤਾਲੀ ਪੁਰਾਣੇ,
ਨਹੀਂ, ਮੈਂ ਨਹੀਂ ਦੇਖਿਆ, ਮੈਂ ਤੁਹਾਨੂੰ ਝੂਠ ਬੋਲਾਂ।
ਜਦੋਂ ਆਪਾਂ ਪੀਲੇ ਖੱਟੇ ਦੀ ਨਹੀਂ ਕੀਤੀ ਸੀ, ਉਹਨੂੰ ਵੀ ਭਾਜੀ ਰੂਟਰ ਆਏ ਪਹਿਲਾਂ ਪੰਪ।
ਹਾਂਜੀ ਹਾਂਜੀ, ਉਹਨੂੰ ਰੂਟਰ ਹੀ ਆਏ ਸੀ।
ਹਾਂਜੀ
ਠੀਕ। ਤੇ ਇਹਦੀ ਰਿਪੇਅਰ ਵਗੈਰਾ ਸੌਖੀ ਹੋ ਜਾਂਦੀ ਆ?
ਇਹ ਭਾਜੀ ਇੱਥੋਂ ਕਰਵਾਈ ਸੀਗੀ, ਪਰ ਜਿੱਦਾਂ ਆਵਾਜ਼ ਇਹਦੀ ਬਣੀ ਨਹੀਂ ਸੀ, ਤੇ ਫੇਰ ਇਹਦਾ ਇੰਗਲੈਂਡ ਚੋਂ ਹੀ ਆਪਾਂ,
ਹਾਂਜੀ, ਬਣੀ ਨਹੀਂ, ਦੁਬਾਰਾ ਫਿਰ ਉੱਥੇ ਭੇਜਿਆ ਤੇ ਉਹਨਾਂ ਨੇ ਮਤਲਬ ਰਿਪੇਅਰ ਕਰਕੇ ਫਿਰ।
ਹਾਂਜੀ,
ਹਾਂਜੀ, ਪੰਪ ਭੇਜਿਆ ਸੀ ਇੰਗਲੈਂਡ,
ਰਿਪੇਅਰ ਕਰਕੇ।
ਠੀਕ ਆ।
ਇਹ ਇਹਨਾਂ ਨੂੰ ਰਿਪੇਅਰ ਕਰਕੇ ਉਹਨਾਂ ਨੇ ਦੁਬਾਰਾ।
ਹੂੰ
ਤੇ ਦੇਖੋ ਇਹਦੀਆਂ ਸਾਰਾ ਕੁਝ ਨਾ ਕਰਕੇ ਸੀਲਾਂ ਸੂਲਾਂ ਪੂਰੀਆਂ ਪ੍ਰੋਪਰ ਇਹਨੂੰ ਕੰਪਲੀਟ ਕਰਕੇ ਫੇਰ।
ਹਾਂ, ਇਹ ਤਾਂ ਇਦਾਂ ਲੱਗਦਾ ਜਿਵੇਂ ਨਵਾਂ ਹੀ ਹੁੰਦਾ ਵੀ ਸੀਲਾਂ ਸਾਰੀਆਂ ਲੱਗੀਆਂ ਹਨਾ।
ਹੁਣ ਇਹ ਮਾਰਕਿੰਗ ਵਗੈਰਾ ਇਹਦੇ ਸਾਰੀ ਦੇਖੋ, ਆਦੇ
ਹਾਂਜੀ ਹਾਂਜੀ।
ਹਾਂ,
ਨਵੇਂ ਦੇ ਜਿੱਦਾਂ ਉਹਦੀ ਉਦਾਂ ਕਰਕੇ ਦਿੱਤੀ ਉਹਨੇ।
ਵੀ ਤੁਸੀਂ ਆ ਕੇ ਇਹਦਾ ਕੋਈ ਨਟ ਛੇੜਿਆ ਨਹੀਂ ਫਿਰ ਆਵੇ।
ਨਹੀਂ ਬਸ ਭਾਈ, ਜਿੱਦਾਂ ਉਹਨੇ ਉੱਥੇ ਮਸ਼ੀਨ ਤੇ ਚਾੜ ਕੇ ਭੇਜਤਾ, ਫਿੱਟ ਕਰਤਾ ਆ ਕੇ ਭਾਜੀ।
ਹਾਂ, ਓਕੇ।
ਇਹ ਕੀਤਾ ਵੀ ਭਾਜੀ ਲੇਡੀ ਨੇ ਆ।
ਅੱਛਾ,
ਹਾਂਜੀ
ਉਹ ਗੱਲ ਫੇਰ ਉੱਥੇ ਆ ਜਾਂਦੀ ਵੀ ਆਪਣੇ ਤਾਂ ਮੈਨੂੰ ਲੱਗਦਾ ਲੇਡੀਜ਼ ਨੂੰ ਟਰੈਕਟਰਾਂ ਦੇ ਇੰਜਨਾਂ ਬਾਰੇ ਕੁਝ ਪਤਾ ਹੀ ਨਹੀਂ ਹੋਣਾ।
ਇੱਥੇ ਆਪਣੇ ਦੀ ਐਮਾਜ਼ੋਨ ਤੇ ਬਸ ਰੋਟੀਆਂ ਪਕਾਉਣ ਵਾਲੀ ਮਸ਼ੀਨ ਲੱਭਦੀ ਆ, ਕਿਹੜੀ ਸੌਖੀ ਆਈ ਆ ਜਾਂ ਕਿਹੜੀ ਨਹੀਂ।
ਆਪਣੇ ਤਾਂ ਹੁਣ ਵਾਕਈ ਇਹੀ ਕਲਚਰ ਚੱਲਦਾ ਪਿਆ, ਸਮਾਂ ਬਹੁਤ ਚੇਂਜ ਹੋ ਗਿਆ।
ਹਾਂਜੀ ਹਾਂਜੀ ਜੀ।
ਆਹ ਵਾਲੇ ਲੋਗੋ ਵੀ ਇਧਰੋਂ ਉਹਨਾਂ ਨੂੰ ਦਿਖਾ ਦੇ। ਇਹ ਵਾਲਾ ਲੋਗੋ ਵੀ ਵੀਰੇ ਨੇ ਦੱਸਿਆ ਵੀ ਇਹ ਵੀ ਇੰਪੋਰਟ ਆ ਹਨਾ,
ਇੰਪੋਰਟ ਸਲਾਂਸਰ ਵੀ ਇੰਪੋਰਟ ਆ ਜੀ ਇਹ ਵੀ।
ਇਹ ਵੀ ਯੂਕੇ ਦਾ ਹੀ।
ਹਾਂਜੀ, ਉਧਰੋਂ ਹੀ ਮੰਗਾਇਆ ਜੀ
ਫਿਰ ਤਾਂ ਤੁਸੀਂ ਕਾਫੀ ਸ਼ੌਂਕ ਤੇ ਪੈਸੇ ਕਾਫੀ ਖਰਚਦੇ ਹਨਾ
ਸਲਾਂਸਰ ਭਾਜੀ। ਇੱਧਰੋਂ ਮਿਲਦਾ ਨਹੀਂ ਪਿਆ ਸੀ ਇਹਦਾ, ਬਹੁਤ ਜ਼ੋਰ ਲਾਤਾ ਜੀ ਲੱਭਣ ਨੂੰ, ਪਰ ਨਹੀਂ, ਫੇਰ ਉਧਰੋਂ ਹੀ ਮੰਗਾਇਆ ਜੀ।
ਇਹਦੇ ਨਾਲ ਦਾ ਨਹੀਂ। ਠੀਕ ਹੈ ਜੀ, ਠੀਕ ਆ ਭਾਜੀ।
ਹਾਂਜੀ।
ਇਹਦਾ ਭਾਈ ਦੌੜਨ ਦੌੜਨ ਦਾ ਮਤਲਬ ਇਹਦੀ ਸਪੀਡ ਜਿਹੜੀ ਰੋਡ ਸਪੀਡ ਆਪਾਂ ਲਾ ਲਈਏ ਵੀ ਇਹਦੀ ਉਹਨਾਂ ਸਮਿਆਂ 'ਚ ਕਿੰਨੀ ਕੁ ਆਈ ਸੀਗੀ?
ਰੋਡ ਸਪੀਡ ਭਾਜੀ ਇਹ ਅਸੀਂ ਓਰੀਜਨਲ, ਬਿਨਾਂ ਕਹਿ ਲਓ ਕੋਈ ਗਰਾਰੀਆਂ, ਕੋਈ ਐਕਸਲ ਬਿਨਾਂ ਚੇਂਜ ਤੋਂ, ਇਹ ਅਸੀਂ ਅੱਸੀ ਤੇ ਟਰੈਕਟਰ ਲਾਇਆ ਆ ਜੀ, ਪਚਾਸੀ ਤੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਵੀਰੇ, ਵੀ ਬਿਨਾਂ ਕੁਝ ਚੇਂਜ ਕਰੇ।
ਹਾਂਜੀ, ਬਿਨਾਂ ਕੁਛ ਚੇਂਜ ਕਰੇ ਅੱਸੀ ਪਚਾਸੀ ਤੇ ਟਰੈਕਟਰ ਲਾਇਆ।
ਠੀਕ ਆ ਵੀਰੇ, ਵੀ ਉਹਨਾਂ ਸਮਿਆਂ 'ਚ ਫਿਰ ਸੜਕ ਵਾਲਾ ਗੇਅਰ ਕਹਿਣ ਦਾ ਮਤਲਬ ਅਲੱਗ ਦਿੰਦੇ ਹੋਣਗੇ।
ਹਾਂਜੀ। ਮੈਂ ਕਿਹਾ ਜੀ।
ਆਪਣੇ ਕੋਲੇ ਨਾ ਵੀਰੇ ਕੋਲੇ ਤੁਹਾਡੇ ਕੋਲ ਸ਼ਾਰਟ ਹੈਗੇ ਨਾ,
ਹਾਂਜੀ ਭਾਜੀ, ਹੈਗੇ ਆਪਣੇ ਕੋਲ ਸ਼ਾਰਟ ਪਏ।
ਹਾਂਜੀ, ਸ਼ਾਰਟ ਹੈਗੇ ਆ ਜੀ ਇਹਦੇ ਪੈ।
ਜੇ ਵੀਰੇ ਦੇ ਫੋਨ ਚੋਂ ਲੈ ਕੇ ਨਾ ਮੈਂ ਨਾ ਕੋਸ਼ਿਸ਼ ਕਰੂੰਗਾ ਵੀ ਨਾਲ ਅਟੈਚ ਕਰਾਂ, ਕੋਸ਼ਿਸ਼ ਕਰੂੰਗਾ। ਜੇ ਕਿਸੇ ਵੀਰ ਨੂੰ ਵਹਿਮ ਹੋਇਆ ਤਾਂ ਫਿਰ ਆਪਾਂ।
ਨਹੀਂ ਨਹੀਂ ਜੀ, ਲਾਇਆ ਓਰੀਜਨਲ ਪੂਰਾ ਟਰੈਕਟਰ ਅੱਸੀ ਪਚਾਸੀ ਤੇ ਅਸੀਂ ਲਾਇਆ ਪੂਰਾ ਚੜਾਇਆ।
ਠੀਕ ਆ ਵੀਰੇ।
ਹਾਂਜੀ।
ਤੇ ਇਹ ਭਾਜੀ ਅੱਸੀ ਪਚਾਸੀ ਤੇ ਕੰਟਰੋਲ ਹੋ ਜਾਂਦਾ?
ਹਾਂਜੀ
ਕੰਟਰੋਲ ਦਾ ਜੀ, ਹਾਂਜੀ, ਪੱਧਰੇ ਰਾਹ ਤੇ ਕੰਟਰੋਲ ਤਾਂ ਆਪਾਂ ਕਰ ਲਈਦਾ ਜੀ। ਜੇ ਕਹਿ ਲਓ ਰਾਹ ਹੀ ਉਦਾਂ ਦੇ ਆ, ਫੇਰ ਤਾਂ ਜੀ ਕਹਿ ਲਓ ਪੰਜਾਹ ਸੱਠ ਤੇ ਵੀ ਟਰੈਕਟਰ ਨੇ ਬਹੁਤ ਟੱਪਣਾ ਆ ਜੀ।
ਹੂੰ ਹੂੰ ਟਰੈਕਟਰ ਟੱਪਦਾ ਬਹੁਤ ਆ ਨਾ।
ਹਾਂਜੀ, ਤੇ ਇਹਦੀ ਸਪੀਡ ਦੇ ਹਿਸਾਬ ਨਾਲ ਅੱਸੀ ਤੇ ਇਹ ਬਹੁਤ ਵਧੀਆ ਕੰਟਰੋਲ ਹੁੰਦਾ ਆ ਜੀ।
ਹਾਂ ਹਾਂ, ਕਿਉਂਕਿ ਲਾਸਟ ਟਾਈਮ ਆਪਾਂ ਜਿਹੜੀ ਵੀਡੀਓ ਕਰੀ ਆ ਉਹਦੀ ਹਾਲੈਂਡ ਦੀ, ਉਹਦੀ ਵੀ ਗਰਾਰੀ ਚੇਂਜ ਆ ਟਾਪ ਗੇਅਰ ਦੀ ਹਨਾ,
ਹਾਂਜੀ, ਉਹਦੇ ਟਾਪ ਗੇਅਰ ਦੀ ਚੇਂਜ ਆ ਜੀ।
ਹਾਂਜੀ ਭਾਜੀ,
ਤੇ ਉਹ ਵੀਰਾ ਕਹਿੰਦਾ ਪੈਂਹਠ ਸੱਤਰ ਤੇ ਉਹ ਵੀ ਚਲੇ ਜਾਂਦਾ ਹਨਾ।
ਹਾਂਜੀ, ਚੱਲ ਜਾਂਦਾ ਜੀ, ਜਾਂਦਾ ਆ ਜੀ ਉਹ ਵੀ
ਇਹ
ਹਾਂ
ਟਰੈਕਟਰ।
ਥੋੜੇ ਜਿਹੇ ਉਦੋਂ ਜਿੱਦਾਂ ਕਹਦੀਏ ਛੋਟੇ ਜ਼ਿਆਦਾ ਕਲੇਵਰ ਆ,
ਹਾਂ, ਚੁਸਤੀ ਜ਼ਿਆਦੇ ਆ ਵੀ ਆਪਾਂ ਉਵੇਂ ਆਪਾਂ ਦੇਖਦੇ ਨੇ ਨਾ।
ਚੁਸਤੀ ਜ਼ਿਆਦਾ ਇਹਨਾਂ 'ਚ।
ਹਾਈ ਸਪੀਡ ਹੀ ਹੋ ਜਾਂਦੇ ਭਾਜੀ ਇਹ।
ਹਾਂ, ਤੇ ਆਹ ਟਾਇਰ ਚੇਂਜ ਕਰਨਾ ਕੋਈ ਫਰਕ ਪਿਆ ਵੀਰੇ?
ਇਹ ਭਾਜੀ ਸ਼ੌਂਕ ਨੂੰ ਹੀ ਕੀਤੇ ਆ, ਉਦਾਂ ਤਾਂ ਬਾਰਾਂ ਦੇ ਆਉਂਦੇ ਇਹਨੂੰ।
ਇਹ? ਅੱਛਾ, ਉੱਦਾਂ ਬਾਰਾਂ ਦੇ ਆਉਂਦੇ ਆ।
ਹਾਂਜੀ, ਇਹ ਉਦਾਂ ਹੀ ਰੇਡੀਅਲ ਪਾ ਤੇ ਸੋਹਣੇ ਲੱਗਦੇ ਆ।
ਠੀਕ ਆ ਵੀਰੇ, ਠੀਕ ਆ।
ਇੱਕ ਇਹਨੂੰ ਬ੍ਰੇਕਾਂ ਵੀ ਭਾਜੀ ਬੰਦ ਕੀਤੀਆਂ ਆ।
ਅੱਛਾ ਅੱਛਾ, ਉਹ ਪਹਿਲਾਂ ਦੂਸਰੀਆਂ ਆਉਂਦੀਆਂ ਹੋਣਗੀਆਂ।
ਹਾਂਜੀ, ਸੁੱਕੀਆਂ ਆਉਂਦੀਆਂ ਫੋਰਡ ਵਾਲੀਆਂ ਭਾਜੀ, ਪਟੇ ਵਾਲੀਆਂ।
ਠੀਕ ਆ ਵੀਰੇ,
ਇਹਨੂੰ ਫੇਰ ਉਹ Massey ਵਾਲੀਆਂ ਦੋ ਸੌ ਇਕਤਾਲੀ ਵਾਲੀਆਂ ਭਾਜੀ ਲਾਈਆਂ।
ਬ੍ਰੇਕਾਂ ਚੇਂਜ ਕਰਕੇ ਭਾਜੀ ਉਦੋਂ ਫੇਰ ਇਹਨੂੰ ਭਜਾ ਕੇ ਦੇਖਿਆ ਸੀ।
ਕਿਉਂਕਿ ਦੌੜਦਾ, ਹਾਂ, ਕਿਉਂਕਿ ਫਿਰ ਰੁਕਣ ਵਾਸਤੇ ਵੀ ਤਾਂ ਚਾਹੀਦਾ ਨਾ।
ਹਾਂਜੀ, ਪਹਿਲਾਂ ਹਾਂਜੀ ਪਹਿਲਾਂ ਇਹਦਾ ਸਾਰਾ A to Z ਕੰਮ ਕਰਾਇਆ ਭਾਜੀ।
ਤੁਸੀਂ ਮਤਲਬ ਉਹਨਾਂ ਵੀਰਾਂ ਤੋਂ ਜਦੋਂ ਲੈ ਕੇ ਉਹਨਾਂ ਨੇ ਤਾਂ ਉਦਾਂ ਹੀ ਦਿੱਤਾ ਹੋਊਗਾ। ਆਜੋ ਵੀਰੇ ਇੱਧਰ ਹੀ।
ਹਾਂਜੀ, ਉਦਾਂ ਹੀ ਜੀ।
ਜਿੱਦਾਂ ਆਪਾਂ ਕਹਿ ਦਈਏ ਵੀ ਆਹ ਲੋਗੋ ਲਾਗੋ ਨਹੀਂ ਹੋਣੇ
ਕੁਛ ਨਹੀਂ, ਰੰਗ ਹੀ ਹੈ ਨਹੀਂ ਸੀ ਟਰੈਕਟਰ ਦਾ ਜੀ।
ਨਹੀਂ ਭਾਜੀ, ਰੰਗ ਰੁੰਗ।
ਹਨਾ, ਵੀ ਤੁਸੀਂ ਲੈ ਕੇ ਇਹਨੂੰ ਕਿਹੜਾ ਰੈਡੀ ਕਰਵਾਇਆ,
ਹਾਂਜੀ
ਹਾਂਜੀ,
ਹਾਂਜੀ, ਸਾਰਾ ਕੁਛ ਹਾਂਜੀ, ਬ੍ਰੇਕਾਂ ਤੇ ਵੀ ਦੁਬਾਰਾ ਸਾਰਾ
ਬ੍ਰੇਕਾਂ ਬਰੂਕਾਂ ਦਾ ਓਕੇ ਕਰਿਆ।
ਇਹਨੂੰ
ਆਪਣਾ ਰੰਗ ਕਰਾਇਆ ਇਹਦਾ, ਪਾਵਰ ਸਟੀਅਰਿੰਗ ਕਰਾਇਆ।
ਹੂੰ ਓਕੇ।
ਡਬਲ ਕਲੱਚ, ਜਾਣੀ ਕਿ ਇਹਨੂੰ ਇਹ ਇਦਾਂ ਆਉਂਦੇ ਹੁੰਦੇ ਸੀ ਮੈਸੀ, ਜਿੱਦਾਂ ਪੈਡਲ ਨੱਪਦੇ ਲੈਫਟ ਨਹੀਂ ਖੜ ਜਾਂਦੀ ਹੁੰਦੀ ਸੀ, ਉਹਦੇ ਕਰਕੇ ਫੇਰ ਇਹਨੂੰ ਡਬਲ ਕਲੱਚ ਕੀਤਾ ਭਾਜੀ।
ਹਾਂਜੀ ਹਾਂਜੀ, ਠੀਕ ਆ ਵੀਰੇ, ਠੀਕ ਆ ਜੀ। ਤੇ ਆਹ ਇਹਦਾ ਪੰਪ ਆ ਗਿਆ ਆਪਣਾ ਪਾਵਰ ਸਟੀਅਰਿੰਗ ਦਾ।
ਲੈਫਟ ਪਾਵਰ ਸਟੀਅਰਿੰਗ ਵਾਲਾ ਭਾਜੀ।
ਹਾਂਜੀ,
ਇਹ ਕਿਹੜਾ ਹਿੱਸਾ ਲਾਇਆ ਭਾਜੀ?
ਇਹ ਭਾਜੀ ਪਚਾਨਵੇਂ ਸੌ ਦਾ।
ਅੱਛਾ, ਪਚਾਨਵੇਂ ਸੌ ਜਿਹੜੇ ਓਰੀਜਨਲ Massey ਆਉਂਦੇ ਆ।
ਹਾਂਜੀ।
Massey ਦਾ ਜੀ। ਹਾਂਜੀ।
ਇਹਦੇ ਸੌਖਾ ਹੀ ਲੱਗ ਗਿਆ ਜਾਂ ਕੁਝ ਕਰਨਾ ਪਿਆ ਵੀਰੇ?
ਨਹੀਂ ਭਾਜੀ, ਉਦਾਂ ਹੀ ਲੱਗ ਗਿਆ, ਸੇਮ ਹੀ ਆ ਫਿਟਿੰਗ, ਸੇਮ ਹੀ ਆ ਭਾਜੀ।
ਅੱਛਾ, ਫਿਟਿੰਗ ਸੇਮ। ਜਿਹੜਾ ਪਚਾਨਵੇਂ ਸੌ ਦੇ ਅੱਗੇ ਚੁੱਲ੍ਹਾ ਨਹੀਂ ਆਉਂਦਾ,
ਨਹੀਂ, ਉਹਦੇ ਵੀ ਨਹੀਂ, ਇਹੀ ਚੀਜ਼ ਹੈ ਭਾਜੀ ਉਹਦੇ।
ਉਹ ਸੇਮ ਆਹੀ ਚੀਜ਼ ਆ ਉਹਦੇ ਵੀ।
ਹੂੰ
ਠੀਕ ਆ ਵੀਰੇ, ਠੀਕ ਆ। ਤੇ ਅੱਜ ਤਾਂ ਇਹ ਬਹੁਤ ਰੇਅਰ ਚੀਜ਼ ਬਣ ਗਈ, ਹੁਣ ਤਾਂ ਇਹਦਾ ਕੋਈ ਮੁੱਲ ਨਹੀਂ ਹੋਣਾ ਵੀਰੇ। ਮੈਂ ਕਹਿੰਦਾ ਆਪਣੇ ਹੋਣਗੇ ਵੀ ਬਹੁਤ ਘੱਟ
ਘੱਟ ਆ ਭਾਜੀ ਆਪਣੇ। ਹਾਂਜੀ
ਹਾਂਜੀ, ਇੱਕ ਐਨ ਆਰ ਆਈ ਮੰਗ ਹਟੇ ਆ ਜੀ, ਮੰਗ ਹਟੇ ਜੀ, ਗਿਆਰਾਂ ਲੱਖ ਰੁਪਈਆ ਲਾ ਗਏ ਸੀ ਇਹਦਾ।
ਮੰਗ ਹਟਿਆ। ਤੇ ਇਹ ਇਹਦੇ ਜਿੰਨੇ ਮਰਜ਼ੀ ਮੰਗ ਲਓ, ਹੁਣ ਜਦੋਂ ਚੀਜ਼ ਹੀ ਹੈ ਨਹੀਂ।
ਜਿੰਨਾ ਮਰਜ਼ੀ ਮੰਗ ਲਓ, ਜਾਂ ਚੀਜ਼ ਹੀ ਨਹੀਂ ਮਿਲਦੀ ਇਹ, ਜਿਹੜੇ ਸ਼ੌਂਕੀ ਆ ਬੰਦੇ, ਦੂਜਿਆਂ ਵਾਸਤੇ ਨਹੀਂ।
ਹਾਂ ਹਾਂ, ਦੂਜਿਆਂ ਵਾਸਤੇ ਤਾਂ ਇਹ ਗੱਲ ਆ, ਹਾਂ ਦੂਜਿਆਂ ਵਾਸਤੇ ਤਾਂ ਅਗਲੇ ਨੇ ਕਹਿਣਾ ਯਾਰ ਮੈਂ ਇੰਨੇ ਦਾ ਨਵਾਂ ਲਿਆ।
ਹਾਂਜੀ ਹਾਂਜੀ।
ਹਾਂਜੀ।
ਉਹ ਵੀਰਾਂ ਨੂੰ ਪਤਾ, ਮੈਂ ਲਾਸਟ ਵੀਡੀਓ ਇੱਕ ਪਾਈ ਸੀਗੀ, ਉਹ ਵੀਰ ਦੇ ਨਾ ਬਾਅਦ ਚੋਂ ਬੋਲੀ ਲੱਗੀ ਸੀ ਉਸ ਟਰੈਕਟਰ ਦੀ, ਉਹ ਵੀ ਮੇਡ ਇਨ ਇਦਾਂ ਹੀ ਸੀਗਾ, ਉਹ ਸ਼ਾਇਦ ਯੂਕੋਸਲੋਵਾਕੀਆ ਇਦਾਂ ਦਾ ਕੁਛ ਸੀਗਾ।
ਅੱਛਾ ਜੀ।
ਹਾਂ, ਉਹ ਵੀਰੇ ਦੇ ਘਰੇ ਨਾ, ਉਹ ਵੀ ਤੁਹਾਡੇ ਵੀਰ ਇੱਥੋਂ ਦੁਆਬੇ ਚੋਂ ਹੀ ਗਏ ਸੀ, ਸੱਤ ਅੱਠ ਜਣੇ ਗਏ ਸੀ ਤੇ ਉਹ ਟਰੈਕਟਰ ਦੀ ਬੋਲੀ ਲਾਈ ਸੀ, ਪਰ ਉਹ ਟਰੈਕਟਰ ਫਿਰ ਉਹ ਵੀਰ ਨੇ ਦਿੱਤਾ ਹੀ ਨਹੀਂ।
ਅੱਛਾ ਅੱਛਾ ਜੀ।
ਭਾਜੀ ਇਦਾਂ ਹੀ ਆ ਹੁਣ, ਕੁਛ ਵੀ ਆ, ਪੁਰਾਣੀਆਂ ਚੀਜ਼ਾਂ ਨੂੰ ਲੋਕੀ ਦੁਬਾਰਾ ਇਹਦਾ ਦੌਰ ਲਿਆਉਂਦੇ ਪਏ ਆ।
ਹੂੰ ਜਿਹੜੀ ਚੀਜ਼ ਦਾ ਸ਼ੌਂਕ, ਹੂੰ ਜਿਹਦੇ ਕੋਲੇ,
ਕੋਈ ਵੀ ਪੁਰਾਣੀ ਗੱਡੀ ਵੀ ਲਾ ਲਓ ਭਾਵੇਂ, ਕੋਈ ਵੀ ਚੀਜ਼ ਲਾ ਲਓ, ਸਾਰੇ ਪੁਰਾਣੀਆਂ ਚੀਜ਼ਾਂ। ਹੁਣ ਤੁਸੀਂ ਦੇਖ ਲਓ ਭਾਜੀ, ਬਾਹਰ ਜਿੰਨੇ ਵੀ ਕੈਨੇਡਾ ਅਮਰੀਕਾ 'ਚ ਬੈਠੇ ਆ, ਸਾਰੇ ਇੱਧਰੋਂ ਫੋਰਡ ਮੰਗਾ ਰਹੇ ਆ, ਪੁਰਾਣੇ ਬੁਲਟ ਮੰਗਾ ਰਹੇ ਆ।
ਹੂੰ ਹੂੰ ਹਾਂ, ਪੁਰਾਣੇ ਬੁਲਟ ਮੰਗਾ ਰਹੇ,
ਤੇ ਉਹ ਹੁਣ ਦੱਸ ਦਿਓ ਉਹਦਾ ਕੋਈ ਮੁੱਲ ਹੈ?
ਉਹਦਾ ਕੋਈ ਮੁੱਲ ਹੀ ਨਹੀਂ।
ਜਾਂ ਚੀਜ਼ ਹੀ ਨਹੀਂ ਜਿਹੜੀ ਮਿਲਦੀ, ਉਹਦਾ ਮੁੱਲ ਕੋਈ ਨਹੀਂ ਹੁੰਦਾ। ਜਿੰਨਾ ਮਰਜ਼ੀ ਮੂੰਹ ਮੰਗਾ ਮੰਗ ਲਓ ਤੇ ਉਹ ਭਰਦੇ ਆ ਅਗਲੇ।
ਹੂੰ ਮਿਲਣਾ ਹੀ ਮਿਲਣਾ, ਹਾਂ, ਪਰ ਜਿੰਨੇ ਭਰਨਾ, ਹਾਂ, ਜਿਹਦੇ ਵਾਸਤੇ ਇਹ ਗੱਲ ਗਲਤ ਆ ਉਹ ਗਲਤ ਆ।
ਹਾਂਜੀ ਹਾਂਜੀ, ਜਿਹਨੇ ਭਰਨਾ ਆ ਜੀ। ਗਲਤ ਹੈ ਜੀ। ਹਾਂਜੀ
ਸ਼ੌਂਕ ਜਿਹਨੂੰ ਸ਼ੌਂਕ ਆ ਉਹਨੂੰ ਸ਼ੌਂਕ ਆ।
ਹਾਂਜੀ।
ਤੇ ਆਹ ਸੀਟ ਭਾਜੀ ਬੜੀ ਸੈੱਟ ਜੀ, ਇਹਦੇ ਨਾਲ ਦੀ ਆ ਜਾਂ ਚੇਂਜ ਆ?
ਇਹ ਵੀ ਭਾਜੀ ਚੇਂਜ ਆ।
ਅੱਛਾ, ਚੇਂਜ ਆ,
ਹੂੰ
ਹਾਂਜੀ,
ਠੀਕ ਆ ਭਾਜੀ। ਤੇ ਆਹ ਬੈਲਟ ਬਾਅਦ ਚ ਲਵਾਈ ਹੈ ਜਾਂ ਨਾਲ ਹੀ ਸੀਟ ਦੇ?
ਇਹ ਸੀਟ ਦੇ ਨਾਲ ਹੀ ਸੀ।
ਸੀਟ ਦੇ ਨਾਲ ਆ ਭਾਜੀ ਇਹ।
ਅੱਛਾ, ਇਹ ਫਿਰ ਦੌੜਨ ਕਰਕੇ ਤੁਸੀਂ,
ਇਹ ਜੇ ਅੱਸੀ ਪਚਾਸੀ ਤੇ ਜਾਂਦਾ ਫਿਰ ਬੈਲਟ ਤਾਂ ਲਾਉਣੀ ਪੈਣੀ ਆ।
ਹਾਂ
ਇਹਦਾ ਕੋਈ ਐਦਾਂ ਦਾ ਰਾਹ 'ਚ ਟੋਆ ਆ ਗਿਆ, ਬੰਦਾ ਮਾਰਨਾ ਉੱਤੋਂ
ਇਹ ਤਾਂ ਚੱਕ ਕੇ ਮਾਰੂ।
ਇਹਦੇ ਕਿਹੜਾ ਸਸਪੈਂਸ਼ਨ ਲੱਗੇ ਆ ਭਾਜੀ।
ਥੱਲੇ ਇਹਨੇ ਚੱਕ ਕੇ।
ਸਹੀ ਗੱਲ ਆ ਭਾਜੀ। ਤੇ ਇੱਕ ਚੀਜ਼ ਮੈਂ ਹੋਰ ਦੇਖਦਾ ਇਹਨਾਂ ਨੂੰ ਇੱਧਰ ਦੀ ਆ ਕੇ ਪਿੱਛੋਂ ਹੀ ਦਿਖਾ ਲਈ ਦੇ, ਇਹਦੇ ਮਗਰਾਟ, ਮਗਰਾਟਾਂ ਦੇ ਵਿੱਚ ਨਾ ਇੱਕ ਅਲੱਗ ਜਿਹੀ ਚੀਜ਼ ਆ, ਪਤਾ ਨਹੀਂ ਵੀਰਾਂ ਨੂੰ ਪਤਾ ਹੋਏਗਾ ਕਿ ਨਹੀਂ।
ਇਹ ਟੂਲ ਦਿੱਤੇ ਭਾਜੀ ਇਹਨਾਂ ਨੇ।
ਹਾਂ,
ਆ ਥੋੜਾ ਪੈਨ ਕਰਕੇ ਫਸਦਾ।
ਹਾਂ, ਇਹ ਬਾਅਦ ਚ ਮੋਡੀਫਿਕੇਸ਼ਨ ਵੀ ਨਹੀਂ।
ਉਦਾਂ ਟੂਲ ਭਾਜੀ ਇੰਨੇ ਵਧੀਆ ਆ, ਖੁੱਲੇ ਡੁੱਲੇ ਆ, ਇੱਕ ਨਹੀਂ ਦੋ ਦਿੱਤੇ ਆ ਨਾਲੇ।
ਮੈਂ ਕਹਿੰਦਾ ਇਹਨਾਂ ਦੇ ਵਿੱਚ ਦੋ ਸਮਾਨ ਰੱਖ ਕੇ ਉੱਪਰ ਪੈਨ ਲਾ ਦਿਓ, ਸਾਰਾ ਸਮਾਨ ਸੇਫ,
ਹਾਂਜੀ, ਮੈਂ ਕਿਹਾ ਜੀ ਸਾਰਾ ਸੇਫ ਆ। ਕਿਸੇ ਕਹਿ ਲਓ ਕਿ ਅੱਜ ਕੱਲ੍ਹ ਜਿੱਦਾਂ ਦੀ ਹੁਣ
ਕਿਸੇ ਨੂੰ ਪਤਾ ਵੀ ਨਹੀਂ ਲੱਗਣਾ।
ਕਿਸੇ ਨੂੰ ਲੱਭਣਾ ਹੀ ਨਹੀਂ ਭਾਜੀ।
ਚੋਰੀਆਂ ਵਧੀਆ, ਕਿਸੇ ਨੂੰ ਇਹ ਨਹੀਂ ਪਤਾ ਲੱਗਣਾ ਕਿ ਹਾਂ ਇਹਦੇ ਟਰੈਕਟਰ ਦੇ ਟੂਲ ਕਿੱਥੇ ਆ, ਨਹੀਂ ਪਤਾ ਲੱਗਦਾ ਜੀ।
ਹਾਂ, ਮੈਂ ਕਹਿੰਦਾ ਪਤਾ ਹੀ ਨਹੀਂ ਲੱਗਣਾ ਹਨਾ। ਤੇ ਆਹ ਆਹ ਲਾਈਟਾਂ ਵੀਰੇ ਬਾਹਰੋਂ ਹੀ ਆ,
ਹਾਂਜੀ, ਬਾਹਰੋਂ ਇੰਗਲੈਂਡ ਤੋਂ ਹੀ ਮੰਗਾਈਆਂ ਜੀ।
ਇਹ ਵੀ ਭਾਜੀ ਬਾਹਰੋਂ ਹੀ।
ਤੇ ਜਿਹੜੇ ਵੀਰ ਨੂੰ ਤਾਂ ਪਰਖ ਹੋਈ ਨਾ, ਉਹ ਤਾਂ ਪਹਿਲੀ ਨਿਗਾਹ 'ਚ ਹੀ ਦੱਸ ਦੂਗਾ। ਤੇ ਇਹਦੇ ਓਰੀਜਨਲ ਨਾਲ ਇਦਾਂ ਦੀਆਂ ਆਈਆਂ ਸੀ ਫਿਟਿੰਗ ਇਹੀ।
ਦਾਦੂਗਾ ਜੀ। ਹਾਂਜੀ
ਹਾਂਜੀ, ਸੇਮ ਭਾਜੀ, ਇਹ ਪ੍ਰੋਪਰ ਇਹ।
ਹਾਂਜੀ
ਕਹਿਣ ਦਾ ਮਤਲਬ ਤੁਸੀਂ ਇਸ ਚੀਜ਼ ਨੂੰ ਬਰਕਰਾਰ ਰੱਖਿਆ ਜੋ ਓਰੀਜਨਲ ਇਹ ਆਇਆ ਸੀ, ਵੀ ਉਦਾਂ ਦੀ ਲੁੱਕ ਇਹਦੀ, ਇਹਦੀ ਲੁੱਕ ਨਾਲ ਕੋਈ ਛੇੜਖਾਨੀ ਨਹੀਂ ਕਰੀ।
ਹਾਂਜੀ। ਨਹੀਂ ਜੀ, ਲੁੱਕ ਨਾ ਸਾਰਾ ਉਹੀ ਸੇਮ ਓਰੀਜਨਲ ਰੱਖਿਆ ਜੀ।
ਠੀਕ ਆ ਵੀਰੇ।
ਹਾਂਜੀ, ਇੱਕ ਹਾਂਜੀ ਹਾਂਜੀ, ਸੈਲਫ ਚੇਂਜ ਕੀਤੀ ਜੀ ਇਹਦੀ, ਕਿਉਂਕਿ ਪਹਿਲੀਆਂ ਸੈਲਫਾਂ ਭਾਜੀ ਥੋੜ੍ਹੀਆਂ ਸੀਗੀਆਂ ਭਾਰੀਆਂ ਹੋ ਜਾਂਦੀਆਂ ਸੀਗੀਆਂ ਉਹ।
ਵੀ ਇੱਕ ਬ੍ਰੇਕਾਂ ਤੁਸੀਂ ਕਰੀਆਂ ਤੇ ਪਾਵਰ ਸਟੀਅਰਿੰਗ। ਹਾਂ, ਸੈਲਫ ਚੇਂਜ ਹੈ ਇੱਕ। ਹੂੰ, ਵੱਡੀਆਂ ਜਿਹੀਆਂ ਸੀ।
ਹਾਂਜੀ, ਵੱਡੀਆਂ ਸੀ, ਤੇ ਹੁਣ ਆਪਣੇ ਜਿੱਦਾਂ ਕਹਿ ਲਓ ਹਾਈ ਸਪੀਡ ਆ ਗਈਆਂ, ਇਹ ਸਿਆਲ ਦੇ ਵਿੱਚ ਤੰਗ ਨਹੀਂ ਕਰਦੀਆਂ।
ਹਾਂ ਹੂੰ ਸਿਆਲ ਚ ਸੱਚ ਤੁਸੀਂ ਗੱਲ ਛੇੜ ਲਈ, ਸਿਆਲ ਚ ਵਧੀਆ ਸਟਾਰਟਿੰਗ ਇਹਦੀ,
ਬਹੁਤ ਵਧੀਆ ਜੀ।
ਬਹੁਤ ਵਧੀਆ ਭਾਜੀ।
ਐਨ ਮੈਂ ਕਿਹਾ ਕਦੀ ਵੀ ਨਹੀਂ ਜੀ,
ਤੰਗ ਤਾਂ ਨਹੀਂ ਕਰਦਾ ਵੀ ਜਿਵੇਂ?
ਨਹੀਂ ਨਹੀਂ ਭਾਜੀ, ਡੀ I ਆ ਇਹ,
ਕਦੀ ਵੀ ਨਹੀਂ।
ਅੱਛਾ, ਡੀ I ਆ।
ਹਾਂਜੀ।
ਡੀ I ਆ ਭਾਜੀ ਇਹ।
ਵੀ ਕਈ ਵਾਰੀ ਐਂ ਹੋ ਜਾਂਦਾ ਨਾ, ਬਹੱਤਰ ਮਾਡਲ ਆ ਤੇ ਪਤਾ ਨਹੀਂ ਸਟਾਰਟ ਹੁੰਦਾ ਕਿ ਨਹੀਂ ਹੁੰਦਾ।
ਨਹੀਂ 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 ਭਾਜੀ, ਇਹ ਡੀ I ਕਰਕੇ ਇਹਨਾਂ 'ਚ ਇਦਾਂ ਆ, ਆਪਣੇ ਜਿਹੜੇ ਇੱਥੇ ਦੋ ਸੌ ਇਕਤਾਲੀ ਆ ਮੈਸੀ,
ਹੂੰ
ਹੂੰ
ਉਹਨਾਂ ਵਾਲਾ ਸਾਰਾ ਸਮਾਨ ਇਹਨਾਂ 'ਚ ਭਾਜੀ ਪੈਂਦਾ, ਸਾਰਾ ਕੁਝ ਭਾਜੀ
ਉਹ ਪੈ ਜਾਂਦਾ ਵੀ ਜੇ ਕੱਲ ਨੂੰ ਇਹਦੀ ਕੋਈ ਰਿਪੇਅਰ ਕਰਨੀ ਹੈ ਇੰਜਨ ਦੀ, ਕੁਛ ਵੀ ਕਰਨੀ, ਮਿਲ ਜਾਂਦਾ।
ਹੂੰ
ਮਿਲਦਾ ਭਾਜੀ, ਪ੍ਰੋਪਰ ਸਾਰਾ ਸਮਾਨ ਮਿਲਦਾ।
ਠੀਕ ਹੈ ਵੀਰੇ, ਕਿਉਂਕਿ ਇਹ ਕਈ ਵਾਰੀ ਇਦਾਂ ਵੀ ਹੁੰਦਾ ਨਾ, ਚੀਜ਼ ਸਮਾਨ ਖੋਣਾ ਬੇਕਾਰ ਹੋ ਜਾਂਦੀ ਆ।
ਨਹੀਂ ਨਹੀਂ ਨਹੀਂ, ਸਾਰਾ ਸਮਾਨ ਭਾਜੀ ਮਿਲਦਾ ਇਹਦਾ ਆਪਣੇ ਇੱਥੋਂ, ਜਾਣੀ ਕਿ ਇਦਾਂ ਵੀ ਕਹਿ ਦਈਏ ਕਿ ਖਾਸ ਨਹੀਂ, ਲੋਕਲ ਸ਼ਾਪਾਂ ਤੇ ਮਿਲ ਜਾਂਦਾ
ਸਾਰੇ ਕਿਤੇ ਮਿਲ।
ਹੂੰ
ਜੋ ਮੈਸੀ ਦਾ ਭਾਜੀ ਮਿਲਦਾ, ਸਾਰੇ ਮਿਲਦਾ।
ਠੀਕ ਆ ਭਾਜੀ।
ਬਸ ਇੱਕ ਪੰਪ ਤੋਂ ਛੁੱਟ,
ਹਾਂ, ਪੰਪ ਨਹੀਂ ਆਪਣੇ ਜਿਹੜੇ ਯਾਰ ਆਪਾਂ ਪੰਪ ਤੇ ਆਏ ਨੇ, ਜਿਹੜੇ ਹੁਣ ਆਪਣੇ ਰੂਟਰ ਪੰਪ ਆਉਂਦੇ ਆ ਹਾਲੈਂਡ ਦੇ,
ਪੰਪ ਨਹੀਂ ਇੱਥੋਂ ਕੋਈ ਕਰ ਸਕਦਾ ਇਹਦਾ ਜੀ।
ਹਾਂਜੀ
ਤੁਹਾਡੇ ਤਾਂ ਇੱਧਰ ਸਾਰਿਆਂ ਕੋਲ ਹਾਲੈਂਡ ਹੀ ਆ, ਉਹਦੀ ਬਾਡੀ ਤੋਂ ਜੇ ਆਪਾਂ ਹਿਸਾਬ ਲਾਉਣਾ ਹੋਵੇ, ਇਹਦਾ ਰੂਟਰ ਪੰਪ ਤੇ ਉਹਦਾ ਰੂਟਰ ਪੰਪ ਫਰਕ ਹੈਗਾ?
ਹਾਂਜੀ
ਹੈਗਾ ਭਾਜੀ, ਇਹ ਡੈਲਫੀ ਦਾ,
ਹਾਂ
ਅੱਛਾ, ਇਹ ਡੈਲਫੀ ਦਾ।
ਡੈਲਫੀ ਕੰਪਨੀ ਦਾ।
ਹਾਂਜੀ
ਇਹ ਫਾਰਮ ਟਰੈਕ ਨੂੰ ਵੀ ਆਏ ਸੀਗੇ ਵਿੱਚ, ਅੱਠ ਕ ਮਾਡਲ ਨੂੰ ਰੂਟਰ ਪੰਪ ਆਇਆ ਸੀ ਸੱਠ ਨੂੰ।
ਯਾਰ ਮੈਂ ਕਹਿੰਦਾ ਮੈਨੂੰ ਤਾਂ ਇੰਨੀ ਨੌਲੇਜ ਨਹੀਂ, ਚਲੋ ਟਰੈਕਟਰਾਂ ਦੀ ਫੀਲਡ 'ਚ ਹੁਣ ਪਏ ਆ, ਫਿਰ ਕਾਫੀ ਟਰੈਕਟਰਾਂ ਨੂੰ ਆਏ ਵਿੱਚ ਵਿੱਚ ਰੂਟਰ ਹਨਾ,
ਹਾਂਜੀ ਭਾਜੀ, ਕਾਮਯਾਬ ਨਹੀਂ ਹੋਏ।
ਇਹ ਇਕੱਲੇ ਹਾਲੈਂਡ ਨੂੰ ਹੀ ਹੋਇਆ ਕਿਉਂਕਿ ਉਹਦੇ ਇੰਜਨ ਦੇ ਹਿਸਾਬ ਨਾਲ, ਉਹਦੇ ਡਿਜ਼ਾਈਨ ਦੇ ਹਿਸਾਬ ਨਾਲ ਹਨਾ।
ਹਾਂਜੀ
ਵੀ
ਹਾਂਜੀ ਹਾਂਜੀ ਭਾਜੀ।
ਹਾਂਜੀ।
ਮੈਂ ਜੌਂਡੀਅਰ ਨੂੰ ਵੀ ਆਉਂਦਾ ਸੀ, ਉਹਨਾਂ ਨੇ ਵੀ ਬੰਦ ਕਰਤਾ, ਤੇ ਤੁਸੀਂ ਦੱਸਦੇ ਹੋ ਫਾਰਮ ਟਰੈਕ ਨੂੰ
ਹਾਂਜੀ ਭਾਜੀ। ਹਾਂਜੀ, ਫਾਰਮ ਟਰੈਕ ਨੂੰ, ਆਪਣੇ ਮਹਿੰਦਰੇ ਜਿਹੜੇ ਚਾਰ ਸੌ ਚੁਤਾਲੀ ਉਹਨਾਂ ਨੂੰ ਤੇ ਵਿੱਚ।
ਚਾਰ ਸੌ ਚੁਤਾਲੀ ਨੂੰ ਉਹਨੂੰ ਆਇਆ ਸੀ।
ਹਾਂਜੀ ਹਾਂਜੀ, ਉਹਨੂੰ ਵੀ ਆਉਂਦਾ ਭਾਜੀ ਇਹ। ਇੱਕ ਹੀਟਰਾਂ ਵਾਲੇ ਐਂਟਰ ਨੂੰ ਵੀ ਭਾਜੀ ਆਉਂਦਾ ਸੀ, ਉਹ ਵੀ ਲਾ ਕੇ ਜਿੱਦਾਂ ਰਿਪੇਅਰ ਦੁੱਖੋਂ ਹੀ ਲਾ ਕੇ ਫਿਰ ਉਹਨੂੰ ਦੂਆ ਮੈਕੋ ਲਾਇਆ।
ਹਾਂ, ਬਾਅਦ ਚ
ਰੂਟਰ ਪੰਪ ਵੀ ਭਾਜੀ ਆਪਣੇ ਹਾਲੈਂਡ ਦੇ ਵੱਡਿਆਂ ਨੂੰ ਹੀ ਦਿੰਦੇ ਆ ਜੀ। ਹੁਣ ਛੱਤੀ ਸੌ ਦੋ ਆਇਆ ਆ, ਪਹਿਲਾਂ ਇਹਨਾਂ ਨੇ ਆਪਣੇ ਰੂਟਰ ਪੰਪ ਦਿੱਤਾ ਸੀ ਛੱਤੀ ਸੌ ਦੋ ਨੂੰ।
ਹੂੰ ਉਹਨੂੰ ਨਹੀਂ ਆਇਆ। ਹੂੰ
ਸਾਡੇ ਪਿੰਡ ਦੋ ਹਜ਼ਾਰ ਦਸ ਮਾਡਲ ਆਇਆ ਆ ਟਰੈਕਟਰ, ਕਿੱਡਾ ਕਾਫੀ ਕੋਈ ਪਰਫਾਰਮੈਂਸ ਵਧੀਆ ਨਹੀਂ ਦਿਖਾਉਂਦਾ।
ਹੂੰ ਹੂੰ
ਜਿਹੜਾ ਬਾਅਦ 'ਚ ਇਹਨਾਂ ਨੇ ਮਾਈਕੋ 'ਚ ਕਰਕੇ ਦਿੱਤੇ ਆ ਟਰੈਕਟਰ ਦਾ, ਮੈਂ ਕਹਿ ਲਾ ਜੀ ਆਲ ਓਪਨ ਕਬੱਡੀ ਖੇਲਦਾ ਪਿਆ, ਕਦੀ ਛੋਟਿਆਂ 'ਚ ਪਾ ਲਓ ਚਾਹੇ ਉਹਨੂੰ ਪਾ ਲਓ ਵੱਡਿਆਂ 'ਚ,
ਹੂੰ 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 ਹਾਂ, ਉਹ ਸਾਰੇ ਕਿਤੇ ਉਹ ਸੁਪਰ ਆ।
ਹਾਂ, ਨਹੀਂ ਨਹੀਂ,
ਸਾਰੇ ਪਾਸੇ। ਹਾਂਜੀ, ਪਝੱਤਰ ਕਿੱਲੋ ਵੀ ਖੇਲਦਾ ਤੇ
ਹਾਂ,
ਸੁਪਰ ਵੀ ਇਦਾਂ ਆ ਤੇ ਛੱਤੀ ਸੌ ਦੋ ਵੀ, ਡੈਸ਼ ਦੋ ਵੀ ਜਿਹੜਾ ਉਹ ਵੀ
ਆਲ ਓਪਨ ਵੀ ਖੇਲਦਾ ਜੀ।
ਉਹ ਸੇਮ ਹੀ ਐਵਰੇਜ ਫਰਕ ਆ ਕੋਈ?
ਇਦਾਂ ਹੀ ਆ।
ਤੁਸੀਂ ਤੁਹਾਨੂੰ ਤੁਹਾਨੂੰ ਤਾਂ ਨੌਲੇਜ ਹੋਊ। ਜਿਹੜਾ ਸੁਪਰ ਆ ਤੇ ਇੱਕ ਛੱਤੀ ਸੌ ਦੋ ਆ, ਉਹਨਾਂ ਦੇ ਇੰਜਨ 'ਚ ਕੀ ਫਰਕ ਆ?
ਨਹੀਂ ਭਾਜੀ। ਹਾਂਜੀ, ਇੰਜਨ 'ਚ ਤਾਂ ਭਾਜੀ ਕੋਈ ਫਰਕ ਨਹੀਂ ਆ, ਟਾਇਰਾਂ ਦਾ ਸਾਈਜ਼ ਪੰਪ ਚੋਂ ਹੀ ਆ।
ਇੰਜਨ 'ਚ ਫਰਕ ਨਹੀਂ ਹੈਗਾ, ਟਾਇਰਾਂ ਦਾ ਉਹੀ ਕੀਤਾ ਫਰਕ ਭਾਜੀ,
ਕੰਪਨੀ ਜਿੱਦਾਂ ਪੰਪ ਚੋਂ ਨਹੀਂ ਪਾਵਰ ਚੱਕ ਦਿੰਦੀ, ਉਹਦੇ ਨਾਲ ਕਰਕੇ ਜਿੱਦਾਂ ਕੀਤਾ।
ਹਾਂ, ਬਸ ਟਾਇਰਾਂ ਟਾਇਰ ਸਾਈਜ਼ ਸੇਮ ਆ ਕਿ ਫਰਕ ਆ?
ਨਹੀਂ ਫਰਕ ਆ ਭਾਜੀ, ਉਹਨੂੰ ਚੌਦਾਂ ਦੇ ਆਉਂਦੇ ਆ, ਉਹਨੂੰ ਸੋਲਾਂ ਦੇ ਆਉਂਦੇ।
ਫਰਕ ਹੈਗਾ।
ਛੱਤੀ ਸੌ ਦੋ ਨੂੰ ਚੌਦਾਂ ਦੇ ਆ।
ਹਾਂਜੀ, ਸੁਪਰ ਨੂੰ ਪਹਿਲਾਂ ਚੌਦਾਂ ਦੇ ਵੀ ਦਿੱਤੇ ਆ,
ਹਾਂਜੀ
ਹਾਂ, ਹੁਣ ਸੋਲਾਂ ਦੇ ਦੇਣ ਲੱਗੇ
ਹੁਣ ਸੋਲਾਂ ਦੇ ਦੇਣ ਲੱਗ ਪਏ ਭਾਜੀ।
ਹਾਂਜੀ।
ਹਾਂਜੀ,
ਵੀ ਛੇੜਖਾਨੀ ਗੱਲੇ ਪੰਪ ਦੀ ਹੋਈ ਆ।
ਪੰਪ ਦੀ ਹੈ ਭਾਜੀ।
ਪੰਪ ਦੀ ਹੈ ਜੀ, ਪੰਪ ਤੋਂ ਸਾਰਾ ਕੁਝ ਹੋ ਜਾਂਦਾ ਭਾਜੀ।
ਆਪਾਂ ਇਸੇ ਟਰੈਕਟਰ ਤੇ ਆ ਜਾਂਦੇ ਹਾਂ ਫਿਰ ਦੁਬਾਰਾ।
ਹਾਂਜੀ
ਦੌੜਦਾ ਤਾਂ ਚਲੋ ਖੈਰ ਬਹੁਤ, ਆਪਾਂ ਦੜਾਉਣਾ ਤਾਂ ਹੋਰ ਇਦੋਂ ਗਾਂਹ ਤਾਂ ਓਰੀਜਨਲ ਦੇ ਵਿੱਚ ਮੈਂ ਕਹਿੰਦਾ ਵੀ ਇਦੋਂ ਗਾਂਹ ਤਾਂ ਬਸ, ਜੇ ਆਪਾਂ ਛੇੜਖਾਨੀ ਕਰਕੇ ਉਹ ਤਾਂ ਭਾਵੇਂ ਡੇਢ ਸੌ ਤੇ ਲਾ ਲਓ,
ਹਾਂਜੀ। ਨਹੀਂ, ਸੇਫਟੀ ਵੀ ਦੇਖਣੀ ਆਪਾਂ ਰੋਡ ਤੇ ਜੀ। ਹਾਂਜੀ। ਨਹੀਂ ਜੀ, ਬਸ ਆ ਜੀ। ਇਹ ਤਾਂ ਗਰਾਰੀਆਂ ਕਰਾ ਲਓ ਜੀ, ਜੋ ਮਰਜ਼ੀ ਕਰਾ ਲਓ, ਫਿਰ ਤਾਂ ਜਿੱਥੇ ਮਰਜ਼ੀ ਲੈ ਜਾਓ।
ਉਹ ਤਾਂ ਜੋ ਮਰਜ਼ੀ ਆਪਾਂ ਕਰ ਲਈਏ।
ਹਾਂਜੀ।
ਹਾਂ ਵੀ ਓਰੀਜਨਲ ਦੇ ਵਿੱਚ ਮੈਂ ਕਹਿੰਦਾ ਬੈਸਟ ਆ ਵੀ ਇਹਨਾਂ ਟਰੈਕਟਰ।
ਹੂੰ, ਬੈਸਟ ਆ ਜੀ। ਹਾਂਜੀ, ਇਹ
ਹਾਂਜੀ ਹਾਂਜੀ ਭਾਜੀ,
ਜੇ ਕੋਈ ਅੱਜ
ਵੀ ਜ਼ਿਆਦਾ ਯਾਰ ਇਹਨਾਂ ਦੀ।
ਉਹ ਮਰਜੀ ਜਿੰਨੇ ਤੇ ਮਰਜੀ, ਇਹ ਵੀ ਇਹਨਾਂ 'ਚ ਵੀ ਜਾਣੀ ਕਿ ਪੈ ਜਾਂਦੀਆਂ ਗਰਾਰੀਆਂ ਜੇ ਭਜਾਉਣ ਲਾਉਣੇ ਹੁਣ ਜਿੰਨੇ ਮਰਜੀ ਕਰ ਲਓ, ਪਰ ਰੀਜਨਲ ਜਿਹੜਾ ਆ ਇੰਨੇ ਤੇ ਜਾਂਦਾ ਆ ਭਾਜੀ ਇਹ।
ਜਿੰਨੇ ਮਰਜ਼ੀ ਕੰਪਨੀ ਨੇ ਫਿਰ ਵੀ ਨਾ ਮੈਸੀ ਨੇ ਉਹਨਾਂ ਸਮਿਆਂ ਦੇ ਵਿੱਚ ਮੈਂ ਕਹਿੰਦਾ ਫਿਰ ਬੱਲੇ ਬੱਲੇ ਹੀ ਕਰਵਾਤੀ ਯਾਰ
ਹਾਂਜੀ ਭਾਜੀ,
ਆਪਣੇ ਜੀ ਇੱਕ ਹਾਲੈਂਡ ਵਾਲੇ ਮੁੰਡਿਆਂ ਨੇ ਮੈਸੀ ਦਾ ਹਿੱਸਾ ਲਾਇਆ ਪਿੱਛੇ ਦੜਾਉਣ ਲਈ
ਦੜਾਉਣ ਲਈ।
ਉਹ ਆਪਣੇ ਮੋਹਰੇ ਛਪੰਜਾ ਤੀਹ ਦਾ ਇੰਜਣ ਆ, ਜਾਣੀ ਕਿ ਅੱਧਾ ਟਰੈਕਟਰ ਮੋਹਰੋਂ ਛਪੰਜਾ ਤੀਹ ਆ ਤੇ ਪਿੱਛੋਂ ਸਾਰਾ ਦੋ ਸੌ
ਅੱਛਾ,
ਮੈਸੀ।
ਨਹੀਂ ਮੈਸੀ ਫਿਰ ਦੌੜਨ ਲਈ ਜ਼ਿਆਦਾ ਕਾਮਯਾਬ ਆ।
ਇਕਤਾਲੀ ਆ ਭਾਜੀ।
ਮੈਂ ਕਿਹਾ ਜੀ ਇੱਕ ਸੌ ਚਾਲੀ ਤੇ ਟਰੈਕਟਰ ਉਹਨਾਂ ਦਾ ਜਾਂਦਾ ਆ ਜੀ।
ਹਾਂਜੀ ਹਾਂਜੀ
ਓਕੇ,
ਹਾਂਜੀ, ਤੇ ਮੈਸੀ ਦੌੜਨ ਨੂੰ ਕਾਮਯਾਬ ਆ ਜੀ।
ਇਹ ਇੱਕ ਦੌੜਨ ਨੂੰ ਇੱਕ ਫੁਰਤੀ ਨੂੰ ਜਿਹੜੇ ਸਲਿੱਪ ਜਿਹੇ ਕੱਢਦੇ ਆ
ਹਾਂਜੀ ਹਾਂਜੀ
ਹਾਂਜੀ ਹਾਂਜੀ ਹਾਂਜੀ।
ਵੀ ਫੁਰਤੀ ਇਹ ਚ ਬਹੁਤ ਜ਼ਿਆਦਾ ਆ।
ਹਾਂਜੀ ਹਾਂਜੀ
ਬਹੁਤ ਜ਼ਿਆਦਾ ਜੀ।
ਚਲੋ ਨੰਨੂ ਇੱਕ ਵਾਰੀ ਦਰਸ਼ਨ ਕਰਾ ਦੇ ਸਾਰੇ ਟਰੈਕਟਰ ਦੇ ਆਲ ਓਵਰ। ਵੱਡੀ ਗੱਲ ਤਾਂ ਇਹ ਆ ਵੀ ਚੀਜ਼ ਰੇਅਰ ਤੇ ਰੇਅਰ ਨੂੰ ਸਾਂਭਣਾ ਤੇ ਮੇਨਟੇਨ ਕਰਨਾ ਬਹੁਤ ਵੱਡੀ ਗੱਲ ਹੁੰਦੀ ਹੈ।
ਹਾਂਜੀ, ਬਿਲਕੁਲ ਜੀ।
ਵੀਰਾਂ ਨੇ ਸਾਂਭੀ ਆ, ਵੀਰਾਂ ਦੀ ਮਿਹਨਤ ਨੂੰ ਸਲਾਮ ਆ, ਸ਼ੌਂਕ ਨੂੰ ਸਲਾਮ ਆ। ਤੇ ਵੀਰਾਂ ਨੇ ਜਿਵੇਂ ਚੀਜ਼ਾਂ ਵੀ ਇੰਪੋਰਟ ਕਰਾ ਕੇ ਜਿਹੜੀਆਂ ਲਾਈਆਂ, ਸਟਿੱਕਰ ਵਗੈਰਾ, ਪੰਪ ਤਾਂ ਦੱਸਿਆ ਦੱਸਿਆ ਵੀਰਾਂ ਨੇ, ਸਲੈਂਸਰ ਹੋ ਗਿਆ ਹਨਾ, ਜਿੰਨੀਆਂ ਕੁ ਚੀਜ਼ਾਂ ਵੀਰਾਂ ਨੂੰ ਮਤਲਬ ਇੱਧਰੋਂ ਨਹੀਂ ਮਿਲੀਆਂ ਤੇ
ਹਾਂਜੀ ਭਾਜੀ।
ਹਾਂਜੀ
ਇੱਕ ਇਹਨੂੰ ਓਰੀਜਨਲ ਮੇਨਟੇਨ ਕਰਨ ਲਈ ਜੋ ਇਹਨਾਂ ਸਟਿੱਕਰ ਵੀਰਾਂ ਨੇ ਮੰਗਾਏ ਆ ਉਹ ਆਪਣੇ ਤੁਹਾਡੇ ਸਾਹਮਣੇ ਆ।
ਹਾਂਜੀ
ਇਹ ਦੱਸਿਓ ਵੀ ਇਹ ਟਰੈਕਟਰ ਤੁਹਾਨੂੰ ਕਿੱਦਾਂ ਦਾ ਲੱਗਿਆ। ਓਰੀਜਨਲ ਟਰੈਕਟਰ, ਕੋਈ ਗਰਾਰੀਆਂ ਨਹੀਂ ਚੇਂਜ, ਕੁਛ ਨਹੀਂ, ਜਿਵੇਂ ਵੀਰਾਂ ਨੇ ਦੱਸਿਆ ਜਿੰਨੀਆਂ ਚੀਜ਼ਾਂ ਚੇਂਜ ਉਹ ਵੀਰ ਨੇ ਦੱਸਤਾ। ਸਲਫ, ਅਲਟਰਨੇਟਰ ਤੇ ਪਾਵਰ ਸਟੀਅਰਿੰਗ ਤੇ ਬ੍ਰੇਕਾਂ, ਬ੍ਰੇਕਾਂ ਦੌੜਨ ਵਾਸਤੇ ਜ਼ਰੂਰੀ ਸੀਗੀਆਂ ਕਿਉਂਕਿ ਰੋਕਣਾ ਵੀ ਹੁੰਦਾ।
ਹਾਂਜੀ ਹਾਂਜੀ, ਜ਼ਰੂਰੀ ਸੀਗੀ। ਹਾਂਜੀ ਹਾਂਜੀ।
ਤੇ ਦੋ ਅੱਗੇ ਆਪਦੇ ਛੋਟੇ ਵੀਰ ਨੂੰ ਦੱਸਿਓ ਵੀ ਕਿਵੇਂ ਦਾ ਲੱਗਿਆ ਟਰੈਕਟਰ ਤੇ ਵੀਰਾਂ ਨੇ ਸਾਂਭਿਆ, ਉਸ ਲਈ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਦੋ ਅੱਗੇ ਆਪਦੇ ਵੀਰ ਨੂੰ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।